ਨਗਰ ਕੌਂਸਲ ਰਾਮਪੁਰਾ ਫੂਲ ਨੇ ਦੁਕਾਨਦਾਰਾਂ ਤੇ ਸੁੱਟੀ ਨਜਾਇਜ਼ ਕਿਰਾਇਆ ਵਧਾਉਣ ਦੀ ਮਿਜਾਇਲ, ਕਈ ਗੁਣਾ ਵਧਾਇਆ ਕਿਰਾਇਆ। ਨਗਰ ਕੌਂਸਲ ਦੇ ਨਾਦਰਸ਼ਾਹੀ ਫਰਮਾਨ ਦੇ ਖਿਲਾਫ ਦੁਕਾਨਦਾਰਾਂ ਨੇ ਵਪਾਰ ਸੰਘ ਬੱਸ ਸਟੈਂਡ ਮਾਰਕੀਟ ਰਾਮਪੁਰਾ ਫੂਲ ਦੀ ਅਗਵਾਈ ਵਿੱਚ ਮੀਟਿੰਗ ਕੀਤੀ।
ਅੱਜ ਜਿਹੜੇ ਨਗਰ ਕੌਂਸਲ ਨੇ ਕਿਰਾਏ ਵਾਧੇ ਬਾਰੇ ਗੈਰ ਕਾਨੂੰਨੀ ਨੋਟਿਸ ਦਿੱਤੇ ਸੀ, ਉਹਨਾਂ ਦੇ ਸੰਬੰਧ 'ਚ ਮੀਟਿੰਗ ਰੱਖੀ ਹੋਈ ਸੀ। ਫੈਸਲਾ ਇਹ ਹੋਇਆ ਵੀ ਲੀਗਲ ਐਡਵਾਈਜ਼ਰ, ਜਿਹੜੇ ਵਧੀਆ ਲੀਗਲ ਐਡਵਾਈਜ਼ਰ ਨੇ, ਉਹਨਾਂ ਨੂੰ ਸ਼ਾਮਲ ਕਰਕੇ ਅਸੀਂ ਜਿਹੜੇ ਹੈਗੇ ਉਹ ਨੋਟਿਸਾਂ ਨੂੰ ਰੱਦ ਕਰਾਵਾਂਗੇ।
ਮੈਂ ਰਜਨੀਸ਼ ਕਰਕਰਾ, ਦੁਕਾਨਦਾਰ, ਬੱਸ ਸਟੈਂਡ ਮਾਰਕੀਟ ਰਾਮਪੁਰਾ ਫੂਲ। ਜੋ ਨਗਰ ਕੌਂਸਲ ਵੱਲੋਂ ਅੱਜ ਵਪਾਰੀਆਂ ਨਾਲ ਉੱਪਰ ਨਾਦਰਸ਼ਾਹੀ ਫਰਮਾਨ, ਕਿਰਾਏ ਵਿੱਚ ਨਜਾਇਜ਼ ਵਾਧਾ, 10 ਤੋਂ 12 ਗੁਣਾ ਵਾਧਾ ਕਰਨ ਦੇ ਨੋਟਿਸ ਜਾਰੀ ਕੀਤੇ ਹੈ, ਉਹਦੇ ਖਿਲਾਫ ਅੱਜ ਸਮੂਹ ਵਪਾਰੀ ਸੰਘ ਰਾਮਪੁਰਾ ਫੂਲ ਬੱਸ ਸਟੈਂਡ ਮਾਰਕੀਟ ਵੱਲੋਂ ਦੀ ਅਗਵਾਈ ਹੇਠ ਪੁਨਰਜੋਤੀ ਹਸਪਤਾਲ ਵਿਖੇ ਇੱਕ ਮੀਟਿੰਗ ਕੀਤੀ ਗਈ, ਜਿਸ 'ਚ ਸਮੂਹ ਵਪਾਰੀ ਸ਼ਾਮਲ ਹੋਏ ਤੇ ਇਸ ਮੌਕੇ ਸਰਬਸੰਮਤੀ ਨਾਲ ਜਿਹੜਾ ਨਗਰ ਕੌਂਸਲ ਵੱਲੋਂ ਇਹ ਫਰਮਾਨ ਜਾਰੀ ਕੀਤਾ ਗਿਆ, ਉਹਦੇ ਖਿਲਾਫ ਲੜਾਈ ਲੜਨ ਲਈ ਵਿਚਾਰ ਵਟਾਂਦਰੇ ਕਰੇ ਗਏ ਔਰ ਇਸ ਸੰਬੰਧ ਵਿੱਚ 21 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ, ਜੋ ਕਿ ਨਗਰ ਕੌਂਸਲ ਵੱਲੋਂ ਕੀਤੇ ਜਾ ਰਹੇ ਇਸ ਨਾਦਰਸ਼ਾਹੀ ਫਰਮਾਨ ਦਾ ਮੂੰਹ ਤੋੜ ਜਵਾਬ ਦੇਵੇਗੀ। ਉਹ ਚਾਹੇ ਕਾਨੂੰਨੀ ਲੜਾਈ ਹੋਵੇ, ਚਾਹੇ ਕੋਈ ਧਰਨੇ ਮੁਜ਼ਾਹਰੇ ਦੀ ਲੜਾਈ ਹੋਵੇ, ਵਪਾਰੀ ਕਿਸੇ ਵੀ ਹਾਲਤ 'ਚ ਪਿੱਛੇ ਨਹੀਂ ਹਟਣਗੇ, ਹਰ ਲੜਾਈ ਲੜਨ ਨੂੰ ਤਿਆਰ ਹੈ।
ਵਪਾਰੀ ਏਕਤਾ ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ!